ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਸਾਰੇ ਜਾਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਚੈਨਲ ਦੇ ਨਾਮ ਦਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ। So thank you so much ਜਿਹੜੇ ਵੀ ਕਮੈਂਟ ਕਰਦੇ ਆ, ਸਪੋਰਟ ਕਰਦੇ ਆ, ਮੈਸੇਜ ਕਰਦੇ ਆ, ਲਾਈਕ ਕਰਦੇ ਆ। ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ, ਵੀਰਾਂ ਦਾ। ਸੋ ਇਦਾਂ ਹੀ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਮਿਲ ਜੇ ਤੇ ਤੁਸੀਂ ਇੰਜੋਏ ਕਰ ਸਕੋ ਆਉਣ ਵਾਲੀ ਵੀਡੀਓ ਨਾਲ। ਸੋ ਤੁਸੀਂ ਹਮੇਸ਼ਾ ਹੀ ਵਲੋਗ ਦੇਖਿਆ ਕਰੋ, ਜਿਨ੍ਹਾਂ ਨੇ ਨਹੀਂ ਦੇਖੇ ਉਹ ਦੇਖ ਲੈਣ। ਸੋ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਸੋ ਪਲੀਜ਼ ਸਾਡੇ ਸੋ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਵਾਚ ਕਰਕੇ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਹੁਣ ਆਪਾਂ ਇਹ ਹੈਗਾ ਸੀ ਮਾਰਨਿੰਗ ਦਾ ਟਾਈਮ, ਸੰਡੇ ਦਾ ਦਿਨ ਸੀ ਅੱਜ, ਤੇ ਆਟਾ ਪਿਹਾ ਕੇ ਲਿਆਂਦਾ ਹੋਇਆ ਸੀ ਤੇ ਮੈਂ ਕਿਹਾ ਚਲੋ ਡਰੰਮੀ 'ਚ ਪਾ ਲੈਂਦੇ ਹਾਂ, ਬਾਅਦ ਵਿੱਚ ਦੁਪਹਿਰ ਬਹੁਤ ਹੁੰਦੀ ਆ, ਧੁੱਪ ਬਹੁਤ ਚੜ੍ਹ ਜਾਂਦੀ ਆ, ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਸੋ ਮੈਂ ਪੋਚੇ ਲਗਾਉਣੇ ਸੀ ਤੇ ਮੈਂ ਕਿਹਾ ਚਲੋ ਪੋਚੇ ਮੈਂ ਬਾਅਦ ਚੋਂ ਲਗਾਉਂਦੀ ਹਾਂ, ਪਹਿਲਾਂ ਮੈਂ ਆਟਾ ਪਾ ਲੈਂਦੀ ਹਾਂ ਡਰੰਮੀ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਾਅਦ ਵਿੱਚ ਪਾਉਣ ਦਾ ਫਾਇਦਾ ਨਹੀਂ, ਫਿਰ ਆਟਾ ਥੱਲੇ ਮਤਲਬ ਡਿੱਗ ਜਾਂਦਾ ਜਦੋਂ ਆਪਾਂ ਡਰੰਮੀ ਦੇ ਵਿੱਚ ਪਾਉਂਦੇ ਹਾਂ, ਥੋੜ੍ਹਾ ਬਹੁਤਾ ਵੀ ਤਾਂ ਡਿੱਗ ਜਾਂਦਾ। ਇਸ ਕਰਕੇ ਆਪਾਂ ਇਸ ਤੋਂ ਪਹਿਲਾਂ ਹੀ ਆਟਾ ਡਰੰਮੀ ਦੇ ਵਿੱਚ ਪਾਇਆ ਅਤੇ ਫਿਰ ਉਸ ਤੋਂ ਬਾਅਦ ਅਸੀਂ ਹੋਰ ਕੋਈ ਕੰਮ ਕੀਤੇ, ਪੋਚੇ ਵਗੈਰਾ ਲਾਏ, ਸਫਾਈ ਕੀਤੀ। ਅਤੇ ਬਾਕੀ ਸਫਾਈ ਦਾ ਤਾਂ ਹੁਣ ਰੋਜ਼ ਦਾ ਹੀ ਕੰਮ ਆ ਕਿ ਰੋਜ਼ ਸਫਾਈ ਕਰਨੀ ਹੀ ਪੈਂਦੀ ਆ, ਭਾਵੇਂ ਬੱਚੇ ਖਿਲਾਰਾ ਪਾਉਣ ਜਾਂ ਨਾ ਪਾਉਣ, ਲੇਕਿਨ ਇਹ ਸਾਡੀ ਡੇਲੀ ਦੀ ਰੂਟੀਨ ਹੁੰਦੀ ਆ ਕਿ ਆਪਾਂ ਉੱਠ ਕੇ ਆਪਣਾ ਸਾਰਾ ਹੀ ਕੰਮ ਜਿਹੜਾ ਡੇਲੀ ਕਰਦੇ ਆ ਉਹ ਹਮੇਸ਼ਾ ਹੀ ਕਰਨਾ ਹੀ ਪੈਂਦਾ ਹੈ। ਅਤੇ ਜੇ ਇਹ ਕੰਮ ਨਾ ਕਰੀਏ ਤਾਂ ਦਲਿੱਦਰ ਜਿਹਾ ਪੈ ਜਾਂਦਾ, ਸੁਸਤੀ ਜਿਹੀ ਪੈ ਜਾਂਦੀ ਹੈ। ਸੋ ਕੰਮ ਕਰਦੇ ਦਲਿੱਦਰ ਕਦੀ ਨਹੀਂ ਪੈਂਦਾ ਹੈਗਾ ਅਤੇ ਕੰਮ ਕਰਦੇ ਹੀ ਰਹਿਣਾ ਚਾਹੀਦਾ ਹੈ। ਹਾਂ, ਦੁਪਹਿਰ ਦੀ ਜਿਹੜੀ ਰੈਸਟ ਹੁੰਦੀ ਆ ਉਹ ਤਾਂ ਚਲੋ ਹੈ ਨਾ ਹਰ ਇੱਕ ਕਰਦੇ ਆ, ਅਤੇ ਲੇਕਿਨ ਆਪਣੇ ਕੰਮ ਸਮੇਟ ਕੇ ਅਤੇ ਫਿਰ ਹੀ ਰੈਸਟ ਕਰਨੀ ਚਾਹੀਦੀ ਆ। ਅਤੇ ਅੱਠ ਘੰਟੇ ਦੀ ਨੀਂਦ ਹੀ ਬਹੁਤ ਹੁੰਦੀ ਹੈ, ਬਹੁਤਾ ਸੌਣਾ ਵੀ ਨਹੀਂ ਚਾਹੀਦਾ ਕਿਉਂਕਿ ਦਲਿੱਦਰ ਵਾਂਗੂ ਦਲਿੱਦਰ ਪੈ ਜਾਂਦਾ ਸਰੀਰ ਨੂੰ, ਇਸ ਕਰਕੇ। ਸੋ ਇੱਥੇ ਮੈਂ ਆਟਾ ਪਾ ਰਹੀ ਸੀ ਅਤੇ ਸੋ ਜਦੋਂ ਦਾ ਮੈਂ ਚੈਨਲ ਬਣਾਇਆ ਹੋਇਆ, ਮੈਂ ਕਿਸੇ ਨੂੰ ਵੀ ਫੋਨ ਨਹੀਂ ਕਰ ਪਾਉਂਦੀ ਹੈਗੀ। ਸੋ ਰਿਸ਼ਤੇਦਾਰਾਂ ਦੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹ ਨਾ ਸੋਚਿਓ ਕਿ ਮੈਂ ਜਾਣ ਬੁੱਝ ਕੇ ਨਹੀਂ ਕਰਦੀ, ਕਿਉਂਕਿ ਤੁਹਾਨੂੰ ਪਤਾ ਜਦੋਂ ਚੈਨਲ 'ਤੇ ਕੰਮ ਕਰੀਏ ਤਾਂ ਫਿਰ ਇੱਕੋ ਹੀ ਕੰਮ ਹੁੰਦਾ ਹੈ। ਇਸ ਕਰਕੇ ਜਦੋਂ ਵੀ ਮੇਰਾ ਟਾਈਮ ਲੱਗੂਗਾ, ਮੈਂ ਤੁਹਾਨੂੰ ਖੁਦ ਕੋਲ ਕਰ ਲਾਂਗੀ, ਕੋਈ ਗੱਲ ਨਹੀਂ ਜੀ। ਬਾਕੀ ਮੈਨੂੰ ਬਹੁਤ ਵਧੀਆ ਰਿਸਪੋਂਸ ਆਉਂਦਾ ਵਾ। ਹਰ ਇੱਕ ਮੇਰੇ ਚਾਹੁਣ ਵਾਲੇ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਬਹੁਤ ਹੀ ਮੈਨੂੰ ਮੈਸੇਜ ਕਰਦੇ ਆ। ਇੱਕ ਦਿਨ ਵੀ ਵਲੋਗ ਨਾ ਆਵੇ ਤਾਂ ਉਹ ਹਮੇਸ਼ਾ ਕਹਿੰਦੇ ਆ ਕਿ ਤੁਹਾਡਾ ਵਲੋਗ ਨਹੀਂ ਆਇਆ।
ਸੋ ਗਾਇਸ, ਇਹ ਲਿਆਂਦੇ ਨੇ ਅਸੀਂ ਪੱਖੇ।
ਇੱਕ ਵੀਰੇ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਅੰਬ ਤੁਹਾਡੇ ਘਰ ਦੇ ਆ ਤੇ ਚੂਪਿਆ ਕਰੋ ਤੁਸੀਂ ਅੰਬ। ਵੀਰੇ, ਅੰਬ ਗਰਮ ਬਹੁਤ ਹੁੰਦੇ ਆ ਅਤੇ ਬੁਖਾਰ ਤਾਂ ਉਂਝ ਹੀ ਨਹੀਂ ਲੱਥਦੇ ਹੈਗੇ, ਅਤੇ ਬੁਖਾਰ, ਜ਼ੁਕਾਮ, ਗਲਾ ਖਰਾਬ, ਇਹ ਤਾਂ ਹਾਲੇ ਤੱਕ ਸੂਤਰ ਨਹੀਂ ਆਉਣ ਡਿਆ। ਫਿਰ ਡਰਦੇ ਖਾਈਦੇ ਹੀ ਨਹੀਂ ਆ, ਕਿਉਂਕਿ ਫਿਰ ਜੋ ਹੈ ਨਾ ਵਕਤ ਨੂੰ ਬੈਠੇ ਰਹਿਣਾ। ਇਸ ਕਰਕੇ ਸਾਡੇ ਤਾਂ ਰੁਲਦੇ ਫਿਰਦੇ ਅੰਬ, ਆਪਾਂ ਬਸ ਦੇਖ ਕੇ ਆ ਜਾਈਦਾ। ਸੋ ਇੱਥੇ ਆਪਾਂ ਲਿਆਂਦੇ ਹੋਏ ਸੀ ਫੈਨ, ਕਿਉਂਕਿ ਮ ਮੱਛਰ ਮੱਖੀ ਬਹੁਤ ਹੋ ਗਿਆ ਸੀ ਪਸ਼ੂਆਂ ਲਈ ਅਤੇ ਡੰਗਰਾਂ ਵਾਸਤੇ ਵਿਚਾਰਿਆਂ ਵਾਸਤੇ ਔਖਾ ਸੀ, ਕਿਉਂਕਿ ਜਿਨ੍ਹਾਂ ਦੇ ਸਿਰ ਤੋਂ ਆਪਾਂ ਰੋਟੀ ਖਾਂਦੇ ਹਾਂ, ਉਹਨਾਂ ਦਾ ਵੀ ਸਾਨੂੰ ਪੂਰਾ ਧਿਆਨ ਰੱਖਣਾ ਚਾਹੀਦਾ ਵਾ।
ਧਿਆਨ ਨਾਲ ਖੋਲੀ। ਸੈੱਲ ਹੀ ਨਾਲ ਲੱਗਾ, ਧਿਆਨ ਨਾਲ ਥੱਲੇ ਨਾ ਮਾਰ ਜ਼ੋਰ ਨਾਲ। ਏਦਾਂ ਹੀ ਰਹਿਣ ਦੇ, ਪਾਪਾ ਆਪੇ ਖੋਲ ਲੈਣਗੇ।
ਅਤੇ ਇਹ ਕਾਫੀ ਟਾਈਮ ਦੇ ਆਪਾਂ ਬੋਲਦੇ ਪਏ ਸੀ ਕਿ ਫੈਨ ਲਿਆ ਕੇ ਲਾਉਣੇ ਆ, ਅਤੇ ਚਲੋ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਵੀ ਚਲੋ ਲੱਗ ਚੁੱਕੇ ਨੇ।
ਪਾਪਾ ਆਪੇ ਖੋਲ ਲੈਣਗੇ ਆ। ਗਾਇਸ, ਆ ਵੇਖੋ। ਮਾਰੀ ਬਾੜ ਬਾੜ ਲੱਗ ਜੂਗੀ।
ਸੋ ਦੋ ਫੈਨ ਲਿਆਂਦੇ ਆਪਾਂ, ਅਤੇ ਵੈਸੇ ਹਜੇ ਵਾਇਰਿੰਗ ਵਗੈਰਾ ਹੋਣ ਵਾਲੀ ਆ, ਪਰ ਵਾਇਰਿੰਗ ਆਪਾਂ ਹੁਣ ਮਤਲਬ ਇਕੱਠੀ ਹੀ ਕਰਵਾਉਣੀ ਆ, ਕਿਉਂਕਿ ਸਾਡੇ ਬਾਥਰੂਮ 'ਚ ਵਾਇਰਿੰਗ ਹੋਣ ਵਾਲੀ ਆ ਅਤੇ ਡੰਗਰਾਂ ਵਾਲੇ ਕਮਰੇ 'ਚ ਵੀ ਹੋਣੀ ਆ।
ਆ ਪਰਚੀ
ਫਿਰ ਆਪਾਂ ਇਕੱਠੀ ਇੱਕੋ ਵਾਰੀ ਕਰਵਾਵਾਂਗੇ ਵਾਇਰਿੰਗ, ਅਤੇ ਵਾਇਰਿੰਗ ਕਰਵਾ ਕੇ ਫਿਰ ਥੋੜ੍ਹੀ ਸੈਟਿੰਗ ਹੋ ਜੂਗੀ। ਲੇਕਿਨ ਉਸ ਟਾਈਮ ਮੱਖੀ ਬਹੁਤ ਜ਼ਿਆਦਾ ਸੀ ਅਤੇ ਪਸ਼ੂਆਂ ਦਾ ਬਹੁਤ ਮੰਦਾ ਹਾਲ ਸੀ। ਇਸ ਕਰਕੇ ਅਸੀਂ ਖਾਧਾ ਤਰਸ ਅਤੇ ਆਪਾਂ ਲੈ ਆਂਦੇ ਜੀ ਪੱਖੇ ਦੋ, ਅਤੇ ਹੁਣ ਆਪਾਂ ਪੱਖਿਆਂ ਦੀ ਸੈਟਿੰਗ ਕਰਾਂਗੇ। ਅਤੇ ਇਹ ਸੈਟਿੰਗ ਵਗੈਰਾ ਹਰਜੋਤ ਦੇ ਪਾਪਾ ਨੇ ਖੁਦ ਕਰ ਲਈ ਸੀ, ਕਿਉਂਕਿ ਇੰਨਾ ਕੁ ਕੰਮ ਤਾਂ ਜਾਣਦੇ ਨੇ, ਪੱਖੇ ਵਗੈਰਾ ਫਿੱਟ ਕਰ ਲੈਂਦੇ ਨੇ ਖੁਦ।
ਵੱਖੋ ਵੱਖ ਉਹਦੀ ਉਹਦੀ ਚੀਜ਼ ਰੱਖੀ।
ਸਿਰਫ ਇਹ ਚੀਜ਼ ਲਿਆਉਣੀ ਹੁੰਦੀ ਆ, ਉਸ ਤੋਂ ਬਾਅਦ ਇਹ ਫਿੱਟ ਫੁੱਟ ਕਰਕੇ ਅਤੇ ਲਗਾ ਦਿੰਦੇ ਨੇ।
ਉਹ ਦੋ ਆ, ਉਹ ਇੱਕ ਹੀ ਉਹਦਾ ਵਾ।
ਅਤੇ ਇੱਥੇ ਹਰਜੋਤ ਨੇ ਦੋਨੋਂ ਪੱਖੇ ਖੋਲ੍ਹਤੇ
ਆਹ ਤੇ ਇੱਕ ਹੀ ਆ।
ਅਤੇ ਕਲਰ ਵੀ ਠੀਕ ਸੀ, ਬਲੈਕ ਬਲੈਕ ਸੀ ਕਲਰ।
ਕੋਈ ਦੋ ਹੀ ਆ ਉਹਦੇ ਵੀ।
ਇੱਕ ਥੱਲੇ ਲਾਉਣ ਵਾਲਾ ਹੁੰਦਾ, ਇੱਕ ਉੱਪਰ।
ਤੇ ਸੋ ਹਲੇ ਦੋ ਪੱਖੇ ਹੋਰ ਲਿਆਉਣੇ ਨੇ ਤੇ ਉਹ ਵੀ ਆਪਾਂ ਬਹੁਤ ਜਲਦ ਲਿਆਉਣੇ ਨੇ।
ਜਿੱਦਾਂ ਆਹ ਵਾ, ਆਹ ਪੱਖੇ ਦਾ ਵੇ ਤਾਂ ਹੈਗਾ ਕਿ ਨਹੀਂ?
ਇੱਕ ਕਿਚਨ ਦਾ ਪੱਖਾ ਲਿਆਉਣਾ, ਇੱਕ ਲੋਬੀ ਦਾ ਲਿਆਉਣਾ ਵਾ। ਇਹ ਵੀ ਪੱਖੇ ਲਿਆ ਕੇ ਲਾਉਣੇ ਨੇ।
ਉਹ ਨਾ ਮਾਮਾ ਕੰਪਨੀ ਤੋਂ ਆਇਆ, ਉਦਾਂ ਸਾਨੂੰ ਦੇਤਾ।
ਤੇ ਪਰ ਅਸੀਂ ਸੋਚਿਆ ਕਿ ਚਲੋ ਪਹਿਲਾਂ ਪਸ਼ੂਆਂ ਦਾ, ਡੰਗਰਾਂ ਦਾ, ਵਿਚਾਰਿਆਂ ਦਾ
ਉਹ ਖੋਲ ਵੀ ਦਿੱਤੇ ਆ।
ਗੰਢ
ਸੋਚੀਏ, ਕਿਉਂਕਿ ਬੇਜ਼ੁਬਾਨ ਨੇ ਵਿਚਾਰੇ,
ਚੱਲ ਜਾ ਜਾ, ਰੋਟੀ ਖਾ ਲੈ।
ਤੇ ਘਰ ਦੇ ਪੱਖੇ ਬਾਅਦ ਵਿੱਚ ਲਗਾ ਲਾਂਗੇ, ਪਹਿਲਾਂ ਉਹਨਾਂ ਨੂੰ ਲਗਾ ਕੇ ਦਈਏ, ਕਿਉਂਕਿ ਸਾਰਾ ਦਿਨ ਕਿੱਲੇ ਦੇ ਨਾਲ ਬੱਝਣਾ ਬੜਾ ਔਖਾ ਹੁੰਦਾ ਹੈ।
ਰੌਲਾ ਹੈ ਪਾਤਾ ਚਾਰ ਸਫੇਰੇ।
ਸਾਰਾ ਦਿਨ ਵਿਚਾਰੇ ਖਲੋਤੇ ਰਹਿੰਦੇ ਆ। ਸਾਡੇ ਵਰਗਿਆਂ ਨੂੰ ਮੱਖੀ ਮੱਛਰ ਲੜੇ ਤੇ ਆਪਾਂ ਭੱਜ ਕੇ ਕਦੀ ਉੱਧਰ, ਭੱਜ ਕੇ ਕਦੀ ਉੱਧਰ। ਤੇ ਪਸ਼ੂ ਵਗੈਰਾ, ਪਸ਼ੂ ਵਿਚਾਰੇ ਜਿੱਥੇ ਬੰਦ ਉੱਥੇ ਰਹਿ ਜਾਂਦੇ ਨੇ, ਉੱਧਰੋਂ ਗਾਂਹ ਪਿਛਾਂਹ ਵੀ ਨਹੀਂ ਵਿਚਾਰੇ ਹੋ ਸਕਦੇ।
ਹਾਂ ਸੁੱਟ ਦੇ, ਦੂਜਾ ਰੱਖ ਦਿੰਨੇ ਆ।
ਤੇ ਇਸ ਕਰਕੇ ਉਹਨਾਂ ਦਾ ਪਹਿਲਾਂ ਸੋਚਣਾ ਚਾਹੀਦਾ ਸਾਨੂੰ। ਬੇਜ਼ੁਬਾਨਾਂ ਦਾ ਸਭ ਤੋਂ ਪਹਿਲਾਂ ਸੋਚੋ, ਉਸ ਤੋਂ ਬਾਅਦ ਆਪਣੇ ਘਰ ਦਾ ਸੋਚੋ,
ਹੋਵੇ।
ਕਿਉਂਕਿ ਬੇਜ਼ੁਬਾਨ ਵੀ ਸਾਡੇ ਆਸਾਂ 'ਤੇ ਬੈਠੇ ਹੁੰਦੇ ਆ ਵਿਚਾਰੇ।
ਭਰਾ ਇਦਾਂ ਹੀ ਆ।
ਸੋ ਆਪਾਂ ਜੇ ਬੇਜ਼ੁਬਾਨਾਂ ਦੀ ਕਦਰ ਜ਼ਿਆਦਾ ਕਰਾਂਗੇ, ਉਹਨਾਂ ਦੀ
ਮਿਸਤਰੀ ਡਿਆ ਜਿਹੜਾ।
ਸਾਰੀ ਚਿੱਟੀ ਮਾਮਾ ਧੁੱਪੇ ਬਹਿ ਕੇ ਨਹੀਂ ਹੋ ਗਈ, ਪੱਖੇ ਹੀ ਫਿੱਟ ਕਰਦਿਆਂ ਹੋਈ ਆ।
ਦੇਖਭਾਲ ਜ਼ਿਆਦਾ ਕਰਾਂਗੇ, ਤੇ ਵਾਹਿਗੁਰੂ ਬਹੁਤ ਜ਼ਿਆਦਾ ਦਿੰਦੇ ਨੇ, ਬਹੁਤ ਜ਼ਿਆਦਾ।
ਆਹੋ, ਆਹ ਚਿੱਟਾ ਪੱਖਾ ਵੀ ਮੇਰੇ ਪਿਓ ਨੇ ਲਾਇਆ।
ਮੰਗਣ ਦੀ ਲੋੜ ਨਹੀਂ ਪੈਂਦੀ ਕਿਸੇ ਕੋਲੋਂ।
ਸਾਰੇ ਮੈਂ ਹੀ ਲਾਏ ਆ।
ਬੇਜ਼ੁਬਾਨਾਂ ਦੀ ਜਿੰਨੀ ਆਪਾਂ ਇੱਜ਼ਤ ਕਰਾਂਗੇ, ਰਿਸਪੈਕਟ ਕਰਾਂਗੇ,
ਇਹ ਉਦਾਂ ਦਿੱਤੇ ਹੁੰਦੇ ਸਾਜੀ ਦਸ ਮੀਟਰ ਫੇਰ ਮੈਂ।
ਓਨਾ ਹੀ ਵਾਹਿਗੁਰੂ ਸਾਡੀ ਫਰਿਆਦ ਸੁਣਦੇ ਨੇ, ਸਾਡੀ ਅਰਦਾਸ ਸੁਣਦੇ ਨੇ।
ਆਹੋ, ਮੈਂ
ਮੈਂ ਵੇਖੀ ਜਾਊ।
ਕਈਆਂ ਨੂੰ ਹੁੰਦਾ ਹੈ ਨਾ ਕਿ ਸਾਡੇ ਘਰ 'ਚ ਆਹ ਜੇ, ਸਾਡੇ ਘਰ 'ਚ ਆਹ ਜੇ, ਸਾਡੀ ਆਹ ਚੀਜ਼ ਬਣ ਜੇ, ਉਹ ਚੀਜ਼ ਬਣ ਜੇ।
ਵੇ ਲਈਦਾ ਵਾ ਨਾ, ਰੱਸੀ ਰੁੱਸੀ ਨਾਲ ਮਿਲ ਲੈਣਾ ਸੀ।
ਪਰ ਮੈਨੂੰ ਮੈਨੂੰ ਸ਼ੁਰੂ ਤੋਂ ਕਦੀ ਇਹ ਚੀਜ਼ ਦਾ ਕਦੀ ਲਾਲਚ ਨਹੀਂ ਸੀ ਕਿ ਮੈਂ ਆਪਣੇ ਘਰ ਦੀ ਆਹ ਚੀਜ਼ ਲਿਆਉਣੀ ਆ, ਮੈਂ ਆਹ ਲਿਆਉਣੀ ਆ।
ਜਿਹੜਾ ਵੱਡਾ ਮੀਟਰ ਦਾ ਇਹ ਟੇਢੇ
ਮੈਂ ਵਾਹਿਗੁਰੂ 'ਤੇ ਛੱਡ ਦਿੰਦੀ ਹਾਂ ਕਿ ਜਦੋਂ ਵਾਹਿਗੁਰੂ ਜੀ ਦਾ ਹੁਕਮ ਹੋਊਗਾ, ਜਦੋਂ ਵਾਹਿਗੁਰੂ ਜੀ ਨੇ ਚੀਜ਼ ਲਿਆ ਕੇ ਦੇਣੀ ਹੋਊਗੀ, ਹੈ ਨਾ, ਕਿਉਂਕਿ ਉਹਨਾਂ ਦੇ ਹੁਕਮ ਤੋਂ ਬਿਨਾਂ ਕੁਛ ਨਹੀਂ, ਪੱਤਾ ਵੀ ਨਹੀਂ ਹਿਲਦਾ।
ਨਹੀਂ ਲਾਏ ਤੇ
ਅਤੇ ਬਸ ਵਾਹਿਗੁਰੂ ਜੀ ਨੇ ਹੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਪਤਾ ਨਹੀਂ ਕਿਹੜੇ ਵੇਲੇ ਕੀ ਚੀਜ਼
ਹੁਣ ਡਾ ਡਾ ਕੇ ਮੱਖੀਆਂ ਸੁੱਟ ਦੇਣਾ।
ਇਹ ਇੱਥੇ ਲੱਗਣਾ
ਲਿਆ ਦੇਣੀ ਆ। ਅਤੇ ਬੰਦੇ ਦਾ ਚਲੋ ਡਰੀਮ ਤਾਂ ਬਹੁਤ ਹੁੰਦੇ ਆ, ਹੈ ਨਾ।
ਨਾ ਸਰੀਆ ਵੱਡਾ ਇੱਕ
ਅਤੇ ਚਲੋ ਵਾਹਿਗੁਰੂ ਦੀ ਹਮੇਸ਼ਾ ਅਰਦਾਸ ਸੁਣਨੀ ਚਾਹੀਦੀ ਆ, ਵਾਹਿਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ।
ਉਹ ਆ ਰੁਕ ਜਾ।
ਡਰੀਮ ਤਾਂ ਚਲੋ ਜ਼ਿੰਦਗੀ 'ਚ ਬੰਦਾ ਹੈਗਾ ਤਾਂ ਡਰੀਮ ਵੀ ਪੂਰੇ ਹੋ ਜਾਂਦੇ ਆ।
ਨਹੀਂ ਨਹੀਂ ਉਹ।
ਸੋ ਇੱਥੇ ਰੈਡੀ ਹੋ ਗਏ ਨੇ ਪੱਖੇ ਦੋਨੋਂ, ਅਤੇ ਹੁਣ ਆਪਾਂ ਜਾਵਾਂਗੇ ਹਵੇਲੀ। ਅਤੇ ਫਿਰ ਇਹ ਪੱਖੇ ਰੈਡੀ ਕਰਕੇ ਅਤੇ ਹਰਜੋਤ ਦੇ ਪਾਪਾ ਪੌੜੀ ਲੈਣ ਚਲ ਗਏ ਸੀ। ਅਤੇ ਸੋ ਹੁਣ ਆਪਾਂ ਆ ਗਏ ਹਵੇਲੀ ਅਤੇ ਇਹ ਲੱਗ ਗਏ ਨੇ ਪੱਖੇ।
ਸੋ ਇੱਧਰ ਲੱਗੇ ਨੇ ਫੈਨ, ਦੋ ਫੈਨ ਲਿਆਂਦੇ ਸੀ ਤੇ ਉਹ ਆਪਾਂ ਕਰ ਦਿੱਤੇ ਨੇ ਰੈਡੀ।
ਉਹ ਵੀਡੀਓ ਮੇਰੇ ਕੋਲੋਂ ਤਾਂ ਨਹੀਂ ਸੀ ਬਣੀ ਕਿਉਂਕਿ ਮੈਨੂੰ
ਤੇ ਆਹ ਦੇਖੋ ਤੁਸੀਂ ਦੇਸੀ ਜੁਗਾੜ,
ਲਾਗੇ ਪੱਖੇ ਲਵਾਉਣੇ ਪੈਣੇ ਸੀ, ਇਸ ਕਰਕੇ।
ਇਹ ਵੈਡਿੰਗ ਵਗੈਰਾ ਹੁਣ ਲਗਾਏ ਨੇ ਪੱਖੇ।
ਅਤੇ ਪੱਖੇ ਲਗਾ ਕੇ ਫਿਰ ਉਸ ਤੋਂ ਬਾਅਦ ਮੈਂ ਵੀਡੀਓ ਬਣਾਈ ਸੀ। ਸੋ ਤੁਸੀਂ ਦੇਖ ਸਕਦੇ ਹੋ ਪੱਖੇ ਹੋ ਗਏ ਨੇ ਰੈਡੀ।
ਇੱਕ ਇਹ ਲਗਾਇਆ ਵਾ, ਇੱਕ ਇੱਧਰ ਲਗਾਇਆ ਵਾ।
ਤੇ ਸੋ ਇੱਕ ਨੂੰ ਵਿਚਾਰੀ ਨੂੰ, ਸਾਡੀ ਵੱਛੀ ਨੂੰ ਬਹੁਤ ਬੁਖਾਰ ਸੀ, ਇੱਕ ਸੌ ਛੇ ਬੁਖਾਰ ਸੀ ਤੇ ਡਾਕਟਰ ਕੋਲ ਆਪਾਂ ਮੈਡੀਸਿਨ ਵਗੈਰਾ ਲੈ ਕੇ ਦਿੱਤੀ ਆ ਤੇ ਕੱਲ੍ਹ ਡਾਕਟਰ ਫੇਰ ਆਉਣਗੇ ਤੇ ਫਿਰ ਤੋਂ ਮੈਡੀਸਿਨ ਦਵਾਵਾਂਗੇ ਬੁਖਾਰ ਦੇ ਕਰਕੇ। ਸੋ ਅੱਜ ਡਾਕਟਰ ਫੇਰ ਆਉਣਗੇ ਤੇ ਮੈਡੀਸਿਨ ਦੇਣਗੇ। ਤੇ ਲਓ ਜੀ, ਪੱਖੇ ਲੱਗ ਗਏ ਨੇ। ਤੇ ਜੇ ਅੱਜ ਦੀ ਵੀਡੀਓ ਸਾਡੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਨੈਕਸਟ ਵੀਡੀਓ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।